ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਨਾਨੀਆਂ ਲਗਾਤਾਰ ਇਹ ਕਰ ਰਹੀਆਂ ਧੰਦਾ। ਫਿਲੌਰ ਦੀਆਂ ਆਹ ਜਿਹੜੀਆਂ ਝਾੜੀਆਂ ਆ ਬੱਸ ਸਟੈਂਡ ਦੇ ਨਾਲ, ਇੱਥੇ ਚੱਲ ਰਿਹਾ ਹੈ ਚਕਲਾ ਗੋ ਧੰਦਾ ਚੱਲ ਰਿਹਾ ਇੱਥੇ ਇੱਕ ਨੰਬਰ ਦਾ ਠੋਕ ਠੋਕ ਕੇ, ਅਤੇ ਜਨਾਨੀਆਂ ਇੱਥੇ ਭਾਂਤ ਭਾਂਤ ਦੀਆਂ ਆਉਂਦੀਆਂ ਨੇ। Phagwara Bulliten 24 News TV ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਆਹ ਝਾੜੀਆਂ ਆ ਫਿਲੌਰ ਬੱਸ ਸਟੈਂਡ ਦੇ ਨਿਕਲ ਕੇ ਅੱਗੇ, ਇੱਥੇ ਚੱਲ ਰਿਹਾ ਹੈ ਚਕਲਾ। ਦਿਨ ਦਿਹਾੜੇ ਜਨਾਨੀਆਂ ਬੰਦਿਆਂ ਨੂੰ ਇਹ ਅੰਦਰ ਲੈ ਜਾਂਦੀਆਂ ਤੇ ਆਪਣਾ ਜਿਹੜਾ ਕੰਮ ਧੰਦਾ ਕਰਦੀਆਂ। ਪੁਲਿਸ ਇਸ ਤੋਂ ਬੇਖਬਰ ਜਾਂ ਪੁਲਿਸ ਦੀ ਸ਼ਹਿ ਹੇਠ ਹੀ ਹੋ ਰਿਹਾ ਕੰਮ। ਉਹ ਦੇਖੋ ਤੁਸੀਂ ਬੈਠੀ ਹੈ ਜਨਾਨੀ, ਅਤੇ ਤੁਸੀਂ ਦੇਖ ਸਕਦੇ ਹੋ ਕਿ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਨਾਨੀਆਂ ਲਗਾਤਾਰ ਇਹ ਕਰ ਰਹੀਆਂ ਧੰਦਾ।